ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਪੰਜਾਬ ਦੇ ਨਾਲ ਜੁੜੀ ਹੋਈ। ਤੁਹਾਨੂੰ ਦੱਸ ਦਈਏ ਕਿ DAP ਖਾਦ ਦੀ ਘਾਟ ਕਾਰਨ ਪੰਜਾਬ ਨੂੰ GST ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। 50 ਕਰੋੜ ਦੇ ਨੁਕਸਾਨ ਦਾ ਜਿਹੜਾ ਉਹ ਖਾਮਿਆਜ਼ਾ ਭੁਗਤਣਾ ਪਵੇਗਾ। 50 ਕਰੋੜ ਤੋਂ ਵੱਧ ਦਾ ਚੂਨਾ ਖਾਦਾਂ ਦੀ ਕਿੱਲਤ ਕਾਰਨ ਹੋਵੇਗਾ। ਕਿਸਾਨਾਂ ਨੂੰ ਹਰਿਆਣਾ ਤੋਂ ਖਾਦ ਖਰੀਦਣੀ ਪੈਂਦੀ ਹੈ। ਇੱਕ ਤਿਹਾਈ ਹਿੱਸਾ ਹਰਿਆਣਾ ਤੋਂ ਖਾਦ ਖਰੀਦਦੇ ਨੇ ਕਿਸਾਨ। ਪੰਜਾਬ ਦੇ ਵਿੱਚ DAP ਦੀ ਖਾਦ ਕਾਰਨ ਪੰਜਾਬ ਨੂੰ GST ਦਾ ਨੁਕਸਾਨ ਹੋ ਰਿਹਾ ਹੈ। ਪੰਜਾਬ ਵਿੱਚ DAP ਦੀ 8 ਲੱਖ MT ਤੇ ਯੂਰੀਆ ਦੀ 29.37 ਲੱਖ MT ਖਪਤ ਹੈ। ਸੋ DAP ਖਾਦ ਦੀ ਘਾਟ ਕਾਰਨ ਪੰਜਾਬ ਨੂੰ GST ਦਾ ਨੁਕਸਾਨ ਕਾਫੀ ਜ਼ਿਆਦਾ ਹੋ ਰਿਹਾ ਹੈ। ਖਾਦਾਂ ਦੀ ਕਿੱਲਤ ਹੈ ਪੰਜਾਬ ਦੇ ਵਿੱਚ, ਇਸ ਕਾਰਨ 50 ਕਰੋੜ ਤੋਂ ਵੱਧ ਦਾ ਚੂਨਾ ਲੱਗ ਰਿਹਾ ਹੈ ਪੰਜਾਬ ਨੂੰ। ਸੋ ਕਿਸਾਨਾਂ ਨੂੰ ਹਰਿਆਣਾ ਤੋਂ ਖਾਦ ਖਰੀਦਣੀ ਪੈਂਦੀ ਹੈ। ਪੰਜਾਬ ਦੇ ਵਿੱਚ DAP ਖਾਦ ਦੀ ਘਾਟ ਕਾਰਨ ਇਹ ਵੱਡਾ ਜਿਹੜਾ ਨੁਕਸਾਨ ਹੋ ਰਿਹਾ, ਪੰਜਾਬ ਨੂੰ GST ਦਾ ਨੁਕਸਾਨ ਹੋ ਰਿਹਾ ਹੈ। ਸੋ 8 ਲੱਖ ਮੈਟ੍ਰਿਕ ਟਨ ਤੇ ਯੂਰੀਆ ਦੀ 29.37 ਲੱਖ ਮੈਟ੍ਰਿਕ ਟਨ ਖਪਤ ਪੰਜਾਬ ਦੇ ਵਿੱਚ DAP ਦੀ ਹੈ। DAP ਦੀ ਖਾਦ ਕਾਰਨ ਪੰਜਾਬ ਨੂੰ GST ਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਖਾਦਾਂ ਦੀ ਕਿੱਲਤ, 50 ਕਰੋੜ ਤੋਂ ਵੱਧ ਦਾ ਚੂਨਾ ਪੰਜਾਬ ਦੇ ਵਿੱਚ ਲੱਗ ਰਿਹਾ ਹੈ, ਕਿਉਂਕਿ ਕਿਸਾਨਾਂ ਨੂੰ DAP ਖਾਦ ਦੀ ਲੋੜ ਪੈਂਦੀ ਹੈ। ਪੰਜਾਬ ਵਿੱਚ DAP ਖਾਦ ਦੀ ਕਮੀ ਹੈ, ਇਸ ਕਾਰਨ ਕਿਸਾਨਾਂ ਨੂੰ ਹਰਿਆਣਾ ਤੋਂ ਇਹ ਖਾਦ ਖਰੀਦਣੀ ਪੈਂਦੀ ਹੈ। ਇੱਕ ਤਿਹਾਈ ਹਿੱਸਾ ਹਰਿਆਣਾ ਤੋਂ ਖਾਦ ਖਰੀਦਦੇ ਨੇ ਕਿਸਾਨ। ਸੋ ਮੇਰੇ ਨਾਲ ਇਸੇ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇਣਗੇ ਮੇਰੇ ਸਹਿਯੋਗੀ ਪ੍ਰਿਯੰਕਾ ਮੇਲੂ, ਫੋਨ ਲਾਈਨ ਤੇ ਜੁੜ ਚੁੱਕੇ ਨੇ। ਪ੍ਰਿਯੰਕਾ, ਪੰਜਾਬ ਨੂੰ GST ਦਾ ਕਾਫੀ ਨੁਕਸਾਨ ਹੋ ਰਿਹਾ ਹੈ ਕਿਉਂਕਿ DAP ਖਾਦ ਦੀ ਘਾਟ ਕਾਰਨ ਕਿਸਾਨਾਂ ਨੂੰ ਹਰਿਆਣਾ ਤੋਂ ਇਹ ਖਾਦ ਖਰੀਦਣੀ ਪੈਂਦੀ ਹੈ।
ਵਿਸ਼ਾਖਾ, ਦੇਖੋ, ਇੱਕ ਪਾਸੇ ਕਿਸਾਨਾਂ ਦੇ ਲਈ ਤਾਂ ਇਹ ਪਰੇਸ਼ਾਨੀ ਹੈ ਹੀ, ਲੇਕਿਨ ਪੰਜਾਬ ਸਰਕਾਰ ਨੂੰ ਵੀ ਇਸ ਦਾ ਨੁਕਸਾਨ ਹੀ ਹੈ, ਕਿਉਂਕਿ ਤਕਰੀਬਨ 50 ਕਰੋੜ ਤੋਂ ਵੱਧ ਦਾ ਨੁਕਸਾਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਘਾਟ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ GST ਜਿਹੜੀ ਹੈ ਉਹ ਕਿਸੇ ਦੂਸਰੀ ਸਟੇਟ ਨੂੰ ਦੇਣੀ ਪੈ ਰਹੀ ਹੈ। ਔਰ ਅਗਰ ਦੇਖਿਆ ਜਾਏ ਤਾਂ ਤਕਰੀਬਨ ਪੰਜਾਬ ਦੇ ਵਿੱਚ DAP ਦੀ ਜਿਹੜੀ 8 ਲੱਖ ਮੀਟ੍ਰਿਕ ਟਨ ਤੇ ਯੂਰੀਆ ਦੀ ਖਾਦ ਜਿਹੜੀ ਹੈ 29.37 ਲੱਖ ਔਸਤਨ ਜਿਹੜੀ ਉਹ ਖਪਤ ਹੈ ਔਰ ਇਹਦੇ 'ਚ ਪੰਜਾਬ ਦਾ ਜਿਹੜਾ ਸਹਿਕਾਰੀ ਖੇਤਰ ਹੈ ਉਹਨੂੰ ਤਕਰੀਬਨ 60% ਔਰ ਜਿਹੜਾ ਨਿੱਜੀ ਡੀਲਰਸ ਨੇ ਉਹਨਾਂ ਨੂੰ 40% ਖਾਦ ਦੇਣ ਦੇ ਜਿਹੜੇ ਨਿਯਮ ਨੇ ਉਹਨਾਂ ਕਰਕੇ ਮੁਹੱਈਆ ਕਰਵਾਉਣੀ ਪੈਂਦੀ ਔਰ ਜਿਹੜੀਆਂ ਹੋਰ ਕੰਪਨੀਆਂ ਨੇ ਉਹਨਾਂ ਨੂੰ ਹਾਲਾਂਕਿ ਇਹਦੇ ਵਿੱਚ ਉਤਸ਼ਾਹ ਮਿਲਦਾ, ਲੇਕਿਨ ਕਿਉਂਕਿ ਪੰਜਾਬ ਦੇ ਵਿੱਚ ਅਵੇਲੇਬਲ ਨਹੀਂ ਹੈ ਤਾਂ ਕਰਕੇ ਹਰਿਆਣਾ ਤੋਂ ਜਿਹੜੀ ਕਾਫੀ ਰਸਾਇਣ ਜਿਹੜੀ ਖਾਦਾਂ ਨੇ ਉਹ ਮੰਗਵਾਉਣਾ ਪੈ ਰਿਹਾ। ਔਰ ਪੰਜਾਬ ਜਿਹੜਾ ਅਜਿਹਾ ਤੀਜਾ ਸੂਬਾ ਹੈ ਜਿਹੜਾ ਕਿ ਰਸਾਇਣਿਕ ਖਾਦਾਂ ਦੇ ਮਾਮਲੇ ਦੇ ਵਿੱਚ ਜਿੱਥੇ ਸਭ ਤੋਂ ਵੱਧ ਖਪਤ ਜਿਹੜੀ ਹੈ ਤੀਸਰੇ ਨੰਬਰ ਤੇ ਪੰਜਾਬ ਨੂੰ ਮੰਨਿਆ ਜਾ ਰਿਹਾ। ਲੇਕਿਨ ਹੁਣ ਸਥਿਤੀ ਜਿਹੜੀ ਹੈ ਉਹ ਇਸ ਕਰਕੇ ਗੰਭੀਰ ਹੈ ਕਿਉਂਕਿ ਸੰਕਟ ਬਣਿਆ ਹੋਇਆ ਔਰ ਜਾਣਕਾਰੀ ਇਹ ਵੀ ਹੈ ਕਿ DAP, urea, phosphorus ਪੋਟਾਸ਼ ਜਿਹੜੇ ਨੇ ਲੱਖਾਂ ਟਨ ਦੇ ਜਿਹੜੇ ਨੇ ਕੁਆਂਟੀਟੀ ਦੇ ਵਿੱਚ ਖਪਤ ਹੁੰਦੇ ਆ ਪੰਜਾਬ ਦੇ ਵਿੱਚ, ਔਰ ਅੰਕੜੇ ਜਿਹੜੇ ਨੇ ਉਹ ਦੱਸ ਰਹੇ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਲੱਖਾਂ ਦੇ ਵਿੱਚ ਜਿਹੜੀ 29.37 ਲੱਖ ਤਾਂ ਯੂਰੀਆ ਹੀ ਜਿਹੜੀ ਹੈ ਪੰਜਾਬ ਦੇ ਵਿੱਚ ਖਪਤ ਹੁੰਦੀ ਹੈ। ਲੇਕਿਨ ਹੁਣ ਕਿਉਂਕਿ ਕਿੱਲਤ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ ਔਰ ਇਸ ਕਰਕੇ ਇੱਕ ਤਿਹਾਈ ਹਿੱਸਾ ਜਿਹੜਾ ਹੈ ਉਹ ਹਰਿਆਣਾ ਦੇ ਵਿੱਚੋਂ ਲਿਆਉਣਾ ਪੈ ਰਿਹਾ, ਔਰ ਖਾਦਾਂ ਦੇ ਰੂਪ ਦੇ ਵਿੱਚ 5% ਜਿਹੜਾ GST ਉਹ ਲੱਗਾ ਹੋਇਆ। ਔਰ ਇਸ ਕਰਕੇ ਜੇਕਰ DAP ਔਰ ਜਿਹੜਾ ਯੂਰੀਆ ਹੈ ਇਹਨਾਂ ਤੇ ਜੇਕਰ ਆਪਾਂ ਇੱਕ ਕੈਲਕੂਲੇਸ਼ਨ ਕਰੀਏ ਪੂਰੇ GST ਦੀ, ਤਾਂ ਲਗਭਗ 175 ਕਰੋੜ ਵੱਧ ਬਣਦਾ, ਯਾਨੀ 175 ਤੋਂ ਵੀ ਵੱਧ ਜਿਹੜੀ ਅਮਾਉਂਟ ਬਣਦੀ।
ਠੀਕ ਹੈ ਪ੍ਰਿਯੰਕਾ, ਮੈਂ ਤੁਹਾਨੂੰ ਰੋਕਣਾ ਚਾਹੂੰਗੀ, ਜ਼ਰੂਰ ਤੁਹਾਡੇ ਕੋਲ ਵਾਪਸ ਆਵਾਂਗੇ। ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਵੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨਜੀਤ ਸਿੰਘ ਰਾਏ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਡੇਲੀ ਪੋਸਟ ਤੇ।
ਜੀ, ਮੈਂ ਬਹੁਤ ਧੰਨਵਾਦੀ ਹਾਂ ਜੀ, ਡੇਲੀ ਪੋਸਟ ਦਾ ਬਹੁਤ ਧੰਨਵਾਦੀ ਹਾਂ ਜੀ।
ਜੀ ਮਨਜੀਤ ਸਿੰਘ ਜੀ, DAP ਦੀ ਕਿੱਲਤ, DAP ਖਾਦ ਦੀ ਕਿੱਲਤ ਦੇ ਕਾਰਨ ਕਿਸਾਨਾਂ ਨੂੰ ਹਰਿਆਣਾ ਤੋਂ ਜਿਹੜੀ ਹੈ ਉਹ ਖਾਦ ਖਰੀਦਣੀ ਪੈ ਰਹੀ ਹੈ, ਪਰ ਇਸ ਦੇ ਨਾਲ ਕਿਸਾਨਾਂ ਨੂੰ ਤਾਂ ਨੁਕਸਾਨ ਹੋ ਰਿਹਾ ਹੈ, ਪੰਜਾਬ ਸਰਕਾਰ ਨੂੰ ਵੀ GST ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਹਾਂਜੀ, ਦੇਖੋ, ਅਸੀਂ ਬਾਰ-ਬਾਰ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ, ਅਸੀਂ ਖੇਤੀਬਾੜੀ ਮੰਤਰੀ ਜਿਹੜੇ ਖੁੱਡੀਆਂ ਸਾਹਿਬ ਉਹਨਾਂ ਨੂੰ ਵੀ ਮਿਲੇ ਜਾ ਕੇ ਕਿ ਸਾਡਾ ਹੁਣ ਜਿਹੜਾ ਆਲੂ ਦਾ ਸੀਜ਼ਨ ਹੈ, ਮੂਹਰੇ ਕਣਕ ਦੀ ਬਿਜਾਈ ਦਾ ਸਮਾਂ ਆ ਜਾਣਾ ਤੇ ਸਾਨੂੰ DAP ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਤੇ DAP ਮਿਲ ਨਹੀਂ ਰਿਹਾ। ਔਰ ਜੇ ਕਿਸੇ ਕੋਲ DAP ਪਹਿਲਾਂ ਸੀਗਾ ਵੀ ਪਿਆ ਤੇ ਉਹਦੇ ਨਾਲ ਉਹ ਕਿਸਾਨ ਤੇ ਬੜਾ ਲੋਡ ਪਾਈ ਜਾ ਰਿਹਾ ਆ। ਉਹ ਜਿਹੜੀਆਂ ਕਿ ਹੋਰ ਹੀ ਕੰਪਨੀਆਂ ਦੀਆਂ ਕੋਈ ਛੋਟੇ ਮੋਟੇ ਪ੍ਰੋਡਕਟ ਆ ਉਹ ਨਾਲ ਦੇ ਕੇ ਉਹਨੂੰ ਬਲੈਕ ਕਰ ਰਿਹਾ, ਬਲੈਕ ਹੋ ਰਿਹਾ। ਸੋ ਇਹ DAP ਦੀ ਕਿੱਲਤ ਹੋਣ ਕਰਕੇ ਸਾਰਾ ਕੁਝ ਹੋ ਰਿਹਾ। ਤੇ ਇਹਨਾਂ ਨੂੰ ਅਸੀਂ ਕਿਹਾ ਸੀ ਕਿ ਸਾਨੂੰ ਭਰੋਸਾ ਦਵਾਇਆ ਸੀ ਖੁੱਡੀਆਂ ਸਾਹਿਬ ਨੇ, ਕਿਉਂਕਿ ਮੇਰਾ ਜਿਹੜਾ ਆਪਣਾ ਘਰ ਪੈਂਦਾ ਉਹ ਹੁਸ਼ਿਆਰਪੁਰ 'ਚ ਪੈਂਦਾ ਤੇ ਸਾਡਾ ਜਿਹੜਾ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਆਲੂ ਦੀ ਬੈਲਟ ਮੰਨੀ ਗਈ, ਨਵਾਂ ਸ਼ਹਿਰ, ਦੁਆਬਾ ਸਾਰਾ ਹੀ। ਤੇ ਆ ਜਿਹੜੀ ਹੁਣ ਦੁਆਬੇ ਦੇ ਵਿੱਚ ਆਲੂ ਦੀ ਪੂਰੇ ਜੋਰਾਂ ਸ਼ੋਰਾਂ ਤੇ ਬਿਜਾਈ ਚੱਲ ਰਹੀ ਹੈ ਤੇ ਇਹਦੇ ਵਿੱਚ ਹੁਣ DAP ਦੀ ਜ਼ਰੂਰਤ ਹੁੰਦੀ ਹੈ ਬੜੀ, ਪਰ ਨਹੀਂ ਮਿਲ ਰਿਹਾ। ਤੇ ਹੁਣ ਅਸੀਂ ਦੂਸਰੀਆਂ ਖਾਦਾਂ ਰਲਾ ਮਿਲਾ ਕੇ ਮੁੱਦਾ ਲਾ ਰਹੇ ਹਾਂ ਤੇ ਜਿਹਦੇ ਨਾਲ ਸਾਡੀ ਯੀਲਡ ਵੀ ਘਟੂਗੀ। ਸੋ ਉਹ ਵੱਡਾ ਘਾਟਾ ਕਿਸਾਨਾਂ ਨੂੰ ਪੈ ਰਿਹਾ ਔਰ ਸਰਕਾਰ ਨੂੰ ਵੀ। ਮੈਂ ਸਮਝਦਾ ਵੀ ਜੇ ਸਰਕਾਰ ਲਿਆਉਂਦੀ ਸੀ ਤੇ ਜਦੋਂ ਅੱਗੇ ਸੇਲ ਹੁੰਦਾ ਉਹ ਤੋਂ GDP ਜਿਹੜੀ ਆ ਉਹਦੀ ਜਿਹੜੀ ਵਸੂਲੀ ਆ ਉਹ ਪੰਜਾਬ ਸਰਕਾਰ ਨੂੰ ਵੀ ਜਾਂਦੀ ਆ। ਪਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਇਹ ਤੇ ਜਾਂ ਸੁਹਿਰਦ ਨਹੀਂ ਜਾਂ ਸਰਕਾਰ ਦਾ ਇੱਧਰ ਧਿਆਨ ਨਹੀਂ, ਉਹਦਾ ਇਲੈਕਸ਼ਨਾਂ 'ਚ ਧਿਆਨ ਹੈ ਤੇ ਹਰਿਆਣੇ ਦੀ ਇਲੈਕਸ਼ਨ ਵੇਖਣੀ ਹੈ ਜਾ ਕੇ ਜਾਂ ਹੋਰ ਸਟੇਟਾਂ ਦੀ ਇਲੈਕਸ਼ਨ ਵੇਖਣੀ ਹੈ। ਤਾਂ ਇਸ ਕਰਕੇ ਮੈਂ ਜੋ ਸਮਝਦਾ ਸਰਕਾਰ ਪੂਰੀ ਸੁਹਿਰਦ ਨਹੀਂ ਪੰਜਾਬ ਦੇ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਕੋਈ ਸੁਹਿਰਦ ਦੇਖ ਨਹੀਂ ਰਹੀ ਸੀ, ਕਿਉਂਕਿ ਅਸੀਂ ਬੜਾ 3-4 ਮਹੀਨੇ ਤੋਂ ਸ਼ੋਰ ਮਚਾਇਆ ਕਿ DAP ਦੀ ਕਿੱਲਤ ਹੈ, DAP ਦੀ ਕਿੱਲਤ ਹੈ, ਪਰ ਕੋਈ ਨਹੀਂ ਸੁਣ ਰਿਹਾ ਜੀ।
ਜੀ, ਤੁਸੀਂ ਇਹ ਜਿਹੜੀ ਹੈ ਸਾਰੀ ਇਹ ਜੋ ਤੁਸੀਂ ਜਾਣਕਾਰੀ ਦਿੱਤੀ ਹੈ ਸਰਕਾਰ ਦੇ ਨੁਮਾਇੰਦਿਆਂ ਤੱਕ ਇਹ ਪਹੁੰਚਾਈ ਹੈ, ਕੀ ਉਹਨਾਂ ਨੇ ਭਰੋਸਾ ਦਿੱਤਾ ਹੈ ਇਸ ਪੂਰੀ ਮੰਗ ਨੂੰ ਲੈ ਕੇ?
ਦੇਖੋ, ਅਸੀਂ ਖੁੰਡੀਆਂ ਸਾਹਿਬ ਨੂੰ ਮਿਲੇ ਸੀ ਅੱਜ ਤੋਂ 15 ਦਿਨ ਪਹਿਲੇ, ਔਰ ਖੁੰਡੀਆਂ ਸਾਹਿਬ ਨੂੰ ਜਾ ਕੇ ਮਿਲ ਕੇ ਸਪੈਸ਼ਲ ਜਿਹੜੀ ਉਹਨਾਂ ਦੀ ਕੋਠੀ ਆ ਸਰਕਾਰੀ, ਉੱਥੇ ਮੈਂ ਤੇ ਸਾਡੇ ਸੈਕਟਰੀ ਸਾਹਿਬ ਗਏ ਸੀ। ਅਸੀਂ ਸਪੈਸ਼ਲ ਉਹਨਾਂ ਨੂੰ ਮਿਲ ਕੇ ਆਖਿਆ ਕਿ DAP ਦੀ ਵੱਡੀ ਕਿੱਲਤ ਹੈ, ਇਹਨੂੰ ਆਉਣ ਵਾਲੇ ਸਮੇਂ 'ਚ ਬੜਾ ਮੁਸ਼ਕਲ ਹੋ ਜਾਏਗੀ ਕਿਸਾਨਾਂ ਵਾਸਤੇ। ਸੋ ਉਹਨਾਂ ਨੇ ਸਾਨੂੰ ਕਿਹਾ ਜੀ ਨਹੀਂ, ਅਸੀਂ ਲੱਗੇ ਹੋਏ ਆ ਔਰ ਜਲਦ DAP ਆ ਜਾਏਗਾ। ਪਰ ਮੇਰੇ ਖਿਆਲ ਦੇ ਵਿੱਚ ਉਹ 15 ਦਿਨਾਂ ਚੱਲੇ ਤੱਕ ਇੱਕ ਬੈਗ ਨਹੀਂ ਕਿਸਾਨਾਂ ਦੇ ਹੱਥ ਆਇਆ। ਸੋ ਇਹ ਇੱਥੋਂ ਦੀਂਹਦਾ ਵੀ ਸਰਕਾਰ ਕਿੰਨੀ ਕੁ ਸੁਹਿਰਦ ਹੈ। ਸਰਕਾਰ ਦੇ ਵਾਰ-ਵਾਰ, ਕਿਉਂਕਿ ਪਹਿਲਾਂ ਵੀ ਅਸੀਂ ਮੰਗ ਪੱਤਰ ਦਿੱਤੇ ਸੀ ਲੋਕਲ ਤੇ DAP ਖਾਦ ਜਿਹੜੀ ਉਹਦੀ ਸ਼ਾਰਟੇਜ ਚੱਲ ਰਹੀ ਆ, ਔਰ ਉਹਦੇ ਨਾਲ ਬਲੈਕ ਕਰ ਰਹੇ ਆ ਜਿਹੜੇ, ਜੇ ਕਿਸੇ ਕੋਲ ਹੈਗੀ ਆ ਖਾਦ, ਆਲੇ ਦੁਆਲੇ ਸਟੇਟਾਂ ਤੋਂ ਲਿਆ ਕੇ ਜਿਹੜੇ ਡੀਲਰ ਹੈ ਉਹ ਜਿਹੜਾ ਬਲੈਕ ਕਰ ਰਿਹਾ, ਉਹਦੇ ਨਾਲ ਛੋਟੇ ਪ੍ਰੋਡਕਟ ਜਿਹੜੇ ਮਤਲਬ ਜ਼ਰੂਰਤ ਹੀ ਨਹੀਂ ਕਿਸਾਨ ਨੂੰ, ਜ਼ਬਰਦਸਤੀ ਉਹ ਕਿਸਾਨ ਨੂੰ ਲੈਣੇ ਪੈਂਦੇ ਆ DAP ਦੇ ਨਾਲ। ਇੱਕ ਤਰ੍ਹਾਂ ਦੀ ਬਲੈਕਮੇਲਿੰਗ ਹੋ ਰਹੀ ਆ। ਸੋ ਉਹ ਸਰਕਾਰ ਨੂੰ ਦੱਸਣ ਦੇ ਬਾਵਜੂਦ ਸਰਕਾਰ ਦਾ ਇਸ ਤੇ ਕੋਈ ਉਪਰਾਲਾ ਨਹੀਂ ਜੀ।
ਜੀ, ਸ਼ੁਕਰੀਆ ਮਨਜੀਤ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਦੇ ਲਈ ਬਹੁਤ-ਬਹੁਤ ਧੰਨਵਾਦ ਤੁਹਾਡਾ। ਸੋ ਦੱਸ ਦਈਏ ਕਿ DAP ਖਾਦ ਦੀ ਕਮੀ ਦੇ ਕਾਰਨ ਸਿਰਫ ਕਿਸਾਨ ਹੀ ਨਹੀਂ ਬਲਕਿ ਪੰਜਾਬ ਸਰਕਾਰ ਨੂੰ ਵੀ ਨੁਕਸਾਨ ਹੋ ਰਿਹਾ ਹੈ। ਕਿਸਾਨਾਂ ਨੂੰ ਤਾਂ ਇਹ ਨੁਕਸਾਨ ਹੈ ਕਿ ਹਰਿਆਣਾ ਤੋਂ ਉਹਨਾਂ ਨੂੰ ਖਾਦ ਖਰੀਦਣੀ ਪੈਂਦੀ ਹੈ, ਲੇਕਿਨ ਇਸ ਦੇ ਨਾਲ ਪੰਜਾਬ ਸਰਕਾਰ ਨੂੰ GST ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ।